ਕਹੰਤ ਬੇਦਾ ਗੁਣੰਤ ਗੁਣੀਆ, ਸੁਣੰਤ ਬਾਲਾ ਬਹੁ ਬਿਧ ਪ੍ਰਕਾਰਾ। ਦ੍ਰਿੜੰਤ ਸੁ ਵਿਦਿਆ ਹਰ ਹਰ ਕਿਰਪਾਲਾ। ਨਾਮ ਦਾਨ ਜਾਚੰਤ ਨਾਨਕ, ਦੈਨਹਾਰ ਗੁਰ ਗੋਪਾਲਾ। ਨਹਿ ਚਿੰਤਾ ਮਾਤ ਪਿਤ ਭਰਾਤਾ, ਨਹਿ ਚਿੰਤਾ ਕਛ ਲੋਕ ਕਹ। ਨਹਿ ਚਿੰਤਾ ਬਨਤਾ ਸੁਤ ਮੀਤ ਹੈ, ਪ੍ਰਵਿਰਤ ਮਾਇਆ ਸਨਬੰਧਨ ਹੈ। ਦਇਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀਅ ਪ੍ਰਤਪਾਲਕ ਹੈ। ਅਨਿੱਤ ਵਿਤੰ ਅਨਿੱਤ ਚਿੱਤੰ ਅਨਿੱਤ ਆਸਾ ਬਹੁ ਬਿਧ ਪ੍ਰਕਾਰੰ।
ਅਨਿਤ ਵਿਤੰ ਅਨਿਤ ਚਿੱਤੰ, ਇੱਥੇ ਵੀ ਉਹੀ ਨਿਯਮ ਹੈ। ਸੋ ਨੰਨੇ ਦੇ ਉੱਪਰ ਅਦਕ ਲਾ ਕੇ ਔਰ ਤੱਤੇ ਨੂੰ ਭਾਰਾ ਕਰਦਿਆਂ ਹੋਇਆਂ ਅੱਗੇ ਐੜੇ ਦੀ ਆਵਾਜ਼ ਥੋੜੀ ਜਿਹੀ ਆਵੇਗੀ। ਅਨਿਤ ਵਿਤੰ ਅਨਿਤ ਚਿੱਤੰ ਅਨਿਤ ਆਸਾ ਬਹੁ ਬਿਧ ਪ੍ਰਕਾਰੰ।
ਅਨਿੱਤ ਹੇਤੰ ਅਹੰ ਬੰਧੰ ਭਰਮ ਮਾਇਆ ਮਲਨੰ ਵਿਕਾਰੰ। ਫਿਰੰਤ ਜੋਨ ਅਨੇਕ ਜਠਰਾਗਨ, ਨਹਿ ਸਿਮਰੰਤ ਮਲੀਣ ਬੁੱਧਿਅੰ। ਹੇ ਗੋਬਿੰਦ ਕਰਤ ਮਾਇਆ, ਨਾਨਕ ਪਤਿਤ ਉਧਾਰਣ ਸਾਧ ਸੰਗਮਹ। ਗਿਰੰਤ ਗਿਰ ਪਤਤ ਪਾਤਾਲੰ, ਜਲੰਤ ਦੇ ਦੀਪਿਆ ਬੈਸਵੰਤਰ ਹੈ।
ਗਿਰੰਤ ਗਿਰ ਪਤਿਤ ਪਾਤਾਲੰ, ਵਿਸਰਾਮ ਆਇਆ। ਦੇ ਦੀਪ ਇਹ ਇਕੱਠਾ ਪਾਠ ਹੈ, ਦੇ ਦੀਪ ਵੱਖਰਾ ਵੱਖਰਾ ਨਹੀਂ। ਦੇ ਦੀਪ ਬੈਸਵੰਤਰ ਹੈ। ਹਾਂਜੀ।
ਗਿਰੰਤ ਗਿਰ ਪਤਤ ਪਾਤਾਲੰ, ਜਲੰਤ ਦੇ ਦੀਪੈ ਬੈਸਵੰਤਰ ਹੈ। ਬਹੰਤ ਅਗਾਹ ਤੋਯੰ ਤਰੰਗੰ, ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਣਹ। ਅਨਕ ਸਾਧਨੰ ਨਾ ਸਿੱਧਿਅਤੇ ਨਾਨਕ, ਅਸਥੰਭੰ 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 ਸ਼ਬਦ ਸਾਧ ਸੁਜਨਹ। ਕੋ
ਸੁਅਜਨਹਿ, ਸੱਸੇ ਨੂੰ ਥੋੜਾ ਔਂਕੜ ਦੇ ਕੇ ਐੜਾ ਔਰ ਉਹਦੇ ਤੇ ਅਦਕ ਦਾ ਵੀ ਉਚਾਰਨ ਆਵੇਗਾ, ਸੁਅਜਨਹਿ। ਹਾਂਜੀ।
ਘੋਰ ਦੁਖਿਅੰ ਅਨਕ ਹਤਿਅੰ, ਜਨਮ ਦਾਰਿਦਰੰ ਮਹਾ ਵਿਖਿਆਦੰ। ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸ਼ਟ ਭਸਮੰ ਕਰੋਤ।
ਘੋਰ ਦੁਖਿਅੰ ਅਨਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ। ਮਿਟੰਤ ਸਗਲ, ਇਥੇ ਜਮਕ ਲੱਗੇਗੀ। ਸਿਮਰੰਤ ਹਰ ਨਾਮ ਨਾਨਕ, ਇਥੇ ਵਿਸਰਾਮ ਲੱਗੇਗਾ। ਜੈਸੇ ਪਾਵਕ, ਫਿਰ ਜਮਕ ਲੱਗੇਗੀ। ਕਾਸ਼ਟ ਭਸਮੰ ਕਰੋਤ।
ਅੰਧਕਾਰ ਸਿਮਰਤ ਪ੍ਰਕਾਸ਼ੰ, ਗੁਣ ਰਮੰਤ ਅਗ ਖੰਡਨ ਹੈ। ਰਿੱਧ ਬਸੰਤ ਭੈ ਭੀਤ ਦੂਤ ਹੈ, ਕਰਮ ਕਰਤ ਮਹਾ ਨਿਰਮਲ ਹੈ। ਜਨਮ ਮਰਨ ਰਹੰਤ ਸਰੋਤਾ, ਸੁਖ ਸਮੂਹ ਅਮੋਘ ਦਰਸ਼ਨ ਹੈ। ਸਰਣ ਜੋਗੰ ਸੰਤ ਪ੍ਰਿਯ ਨਾਨਕ, ਸੋ ਭਗਵਾਨ ਖੇਮੰ ਕਰੋਤ। ਪਾਚੰ ਕਰੋਤ ਅਗਰਣੀਵ ਹੈ, ਨਿਰਾਸੰ ਆਸ ਪੂਰਨ ਹੈ। ਨਿਰਧਨ ਭਯੰ ਧਨਵੰਤ ਹੈ, ਰੋਗੀਆਂ ਰੋਗ ਖੰਡਨ ਹੈ। ਭਗਤਿਅੰ ਭਗਤ ਦਾਨੰ, RAM ਨਾਮ ਗੁਣ ਕੀਰਤਨ ਹੈ। ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕਿੰ ਨਾ ਲੱਭਿਅਤੇ।
ਕਿੰ ਨਾ ਲੱਭਿਅਤੇ, ਕੀ ਨਹੀਂ ਲੱਭਦਾ। ਕਿੰਨ ਲੱਭਿਅਤੇ ਇਕੱਠਾ ਨਹੀਂ ਬੋਲਣਾ। ਕਿੰ ਨਾ ਲੱਭਿਅਤੇ।
ਅਤਰੰ ਧਰੰ ਧਾਰਣ ਹੈ।
ਅਧਰੰ ਗੁਰਮੁਖਾਂ ਨੇ ਜਿਵੇਂ ਉਚਾਰਨ ਕੀਤਾ ਹੈ, ਇਸੇ ਤਰ੍ਹਾਂ ਇਸੇ ਪ੍ਰਕਾਰ ਹੀ ਕਰਨਾ ਹੈ। ਅਧਰੰ ਨਹੀਂ ਇੱਥੇ ਬੋਲਣਾ। ਅਧਰੰ ਧਰੰ ਧਾਰਨ ਹੈ।
ਅਤਰੰ ਧਰੰ ਧਾਰਣ ਹੈ, ਨਿਰਧਨੰ ਧਨ ਨਾਮ ਨਰ ਹਰ ਹੈ। ਅਨਾਥ ਨਾਥ ਗੋਬਿੰਦ ਹੈ, ਬਲਹੀਣ ਬਲ ਕੇਸ਼ਵ ਹੈ। ਸਰਬ ਭੂਤ ਦਇਆਲ ਅਚੁੱਤ, ਦੀਨ ਬਾਂਧਵ ਦਾਮੋਦਰ ਹੈ। ਸਰਬੱਗ ਪੂਰਨ ਪੁਰਖ ਭਗਵਾਨ ਹੈ।
ਸਰਬੱਗ ਬੱਬੇ ਤੇ ਅਧਕ ਲਾ ਕੇ ਸਰਬੱਗ।
ਸਰਬੱਗ ਪੂਰਨ ਪੁਰਖ ਭਗਵਾਨ ਹੈ। ਭਗਤ ਵਛਲ ਕਰੁਣਾ ਮੈ ਹੈ।
ਕਰੁਣਾਮਯ ਹੈ, ਮਯ ਹੈ ਮੰਮਾ ਯਈਆ ਹਾਹਾ, ਯਈਆ ਜਿਹੜਾ ਈੜੀ ਸਿਹਾਰੀ ਔਰ ਐੜੇ ਦੀ ਆਵਾਜ਼ ਦੇਵੇਗਾ। ਮਯ ਹੈ, ਕਰੁਣਾਮਯ ਹੈ, ਇਹ ਸੰਬੰਧਕ ਹਨ ਦੋਨੋਂ ਅੱਖਰ। ਹਾਂਜੀ।
ਘਾਟ ਘਾਟ ਬਸੰਤ ਬਾਸੁਦੇਵ ਹੈ, ਪਾਰ ਬ੍ਰਹਮ ਪਰਮੇਸ਼ਰ ਹੈ। ਸਰਬ ਭੂਤ ਦਇਆਲ ਅਚੁੱਤ, ਦੀਨ ਬਾਂਧਵ ਦਾਮੋਦਰ ਹੈ। ਸਰਬੱਗ ਪੂਰਨ ਪੁਰਖ ਭਗਵਾਨ ਹੈ, ਭਗਤ ਵਛਲ ਕਰੁਣਾ ਮੈ ਹੈ। ਘਾਟ ਘਾਟ ਬਸੰਤ ਬਾਸੁਦੇਵ ਹੈ।
ਪਾਰ ਬ੍ਰਹਮ ਪਰਮੇਸ਼ੁਰ ਹੈ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣ ਹੈ। ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ, ਤਵ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੰ।
ਇੱਥੇ ਪਾਠ ਆਇਆ ਤਵ ਪ੍ਰਸਾਦ, ਕਿਉਂਕਿ ਤੱਤੇ ਨਾਲ ਵਵਾ ਪੂਰਾ ਹੈ, ਸੋ ਇਸ ਕਰਕੇ ਇੱਥੇ ਤਵ ਪ੍ਰਸਾਦ ਸਿਮਰਤੇ ਨਾਮੰ ਆਪ ਜੀ ਨੇ ਸਰਵਣ ਕੀਤਾ। ਜਿੱਥੇ ਤੱਤੇ ਦੇ ਪੈਰ 'ਚ ਵਵਾ ਆਵੇ ਉਥੇ ਉਚਾਰਨ ਦਾ ਫਰਕ ਆਵੇਗਾ, ਸੋ ਉਥੇ ਤੋ ਵੀ ਬੋਲਿਆ ਜਾਂਦਾ, ਤਵ ਵੀ ਆਉਂਦਾ ਹੈ। ਆਪ ਜੀ ਜਦੋਂ ਸੰਥਿਆ ਨਿਤਨੇਮ ਦੀ ਕਰੋਗੇ ਤਾਂ ਫਿਰ ਇਹ ਆਪ ਜੀ ਸਰਵਣ ਕਰੋਗੇ ਜੀ।
ਭਰਣ ਪੋਖਣ ਕਰੰਤ ਜੀਆ, ਬਿਸਰਾਮ ਸਾਧਨ ਦੇਵੰਤ ਦਾਨੰ, ਸ੍ਰਿਜੰਤ ਰਤਨ ਜਨਮ ਚਤੁਰ ਚੇਤਨ ਹੈ, ਵਰਤੰਤ ਸੁਖ ਆਨੰਦ ਪ੍ਰਸਾਦ ਹੈ, ਸਿਮਰੰਤ ਨਾਨਕ ਹਰ ਹਰ ਹਰੇ। ਅਨਿਤ ਰਚਨਾ ਨਿਰਮੋਹ ਤੇ।
ਸਰਜੰਤ, ਸੋ ਸੱਸੇ ਨੂੰ ਹੀ ਸਿਹਾਰੀ ਇੱਥੇ ਰਹੇਗੀ, ਰਾਰੇ ਅੱਧੇ ਦੀ ਆਵਾਜ਼ ਆਵੇਗੀ। ਸਿਰਜੰਤ ਪੂਰਾ ਨਹੀਂ, ਸਰਜੰਤ। ਹਾਂਜੀ।
ਦਾਨੰ ਪਰਾਪੂਰਬੇਣ ਪੁੰਚੰਤੇ ਮਹੀ ਪਤੇ। ਵਿਪਰੀਤ ਬੁੱਧਿਯੰ ਮਾਰਤ ਲੋਕਹਿ, ਨਾਨਕ ਚਿਰੰਕਾਲ ਦੁਖ ਭੋਗਤੇ।
ਪੁੰਚੰਤੇ, ਜੇ ਚੱਚੇ ਤੇ ਟਿੱਪੀ ਨਾ ਹੁੰਦੀ ਤਾਂ ਉਚਾਰਨ ਹੁੰਦਾ ਪੁੰਚ ਤੇ, ਤੇ ਹੁਣ ਇਸੇ ਉਚਾਰਨ ਵਿੱਚੋਂ ਹੀ ਅਸੀਂ ਉਚਾਰਨ ਸਮਝਣਾ ਹੈ ਟਿੱਪੀ ਲਗਾ ਕੇ। ਪੁੰਚ ਤੇ, ਪੁੰਚ ਤੇ ਤੋਂ ਹੀ ਪੁੰਚੰਤੇ, ਇਉਂ ਇਸ ਦਾ ਉਚਾਰਨ ਆਪ ਜੀ ਨੇ ਇਹ ਅਭਿਆਸ ਕਰਨਾ ਜੀ।
ਬ੍ਰਿਥਾ ਅਨੁਗ੍ਰਹੰ ਗੋਬਿੰਦ ਹੈ, ਜਸ ਸਿਮਰਨ ਰਿਦੰਤਰ ਹੈ, ਆਰੋਗਯੰ ਮਹਾਰੋਗਯੰ ਬਿਸਿਮਰਤੇ ਕਰੁਣਾਮಯ ਹੈ।
ਬੇਸਿਮਰਤੇ, ਬੇਸਿਮਰਤੇ ਨਹੀਂ ਬੋਲਣਾ, ਬੇਸਿਮਰਤੇ ਸੰਬੰਧਕ ਜਿਹਾ ਕਰਕੇ ਇਕੱਠਾ ਪਾਠ, ਬੇ ਨੂੰ ਸਿਮਰਤੇ ਨਾਲ ਸੰਬੰਧਕ ਕਰਕੇ, ਬੇਸਿਮਰਤੇ ਕਰੁਣਾਮय ਹੈ।
ਰਮਣੰ ਕੇਵਲੰ ਕੀਰਤਨੰ ਸੋ ਧਰਮੰ ਦੇਹ ਧਾਰਣ ਹੈ। ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤ ਨ ਤ੍ਰਿਪਯਤੇ।
ਸਹਿਣਸ਼ੀਲ ਸਹਿਣਸ਼ੀਲ ਸੰਤੰ ਸਾਮ ਮਿੱਤਰਸ ਦੁਰਜਨ ਹੈ। ਨਾਨਕ ਭੋਜਨ ਅਨਕ ਪ੍ਰਕਾਰੇਣ ਨਿੰਦਕ ਆਵਧ ਹੋਏ ਉਪਤਿਸ਼ਟਤੇ। ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨ ਹੈ। ਸੋਭਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖਨ ਹੈ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ। ਨਾਨਕ ਸੇ ਪ੍ਰਾਣੀ ਸੁਖ ਵਾਸਨ ਹੈ। ਸੈਨਾ ਸਾਧ ਸਮੂਹ ਸੂਰ ਅਜਿਤੰ ਸੰਨਾਹੰ ਤਾਨ ਨਿਮਰਤਾ। ਆਵਦ ਹੈ ਗੁਣ ਗੋਬਿੰਦ ਰਵਣੰ ਓਟ ਗੁਰ ਸ਼ਬਦ ਕਰ ਚਰਵਣ ਹੈ। ਆਰੂੜ ਤੇ ਅਸਵ ਰਥ ਨਗ ਹੈ ਬੁਝੰਤੇ ਪ੍ਰਭ ਮਾਰਗ ਹੈ। ਵਿਚਰਤੇ ਨਿਤ ਨਿਰਭਯੰ ਵਿਚਰਤੇ ਨਿਰਭਯੰ ਸਤਰ ਸੈਨਾ ਵਿਚਰਤੇ ਨਿਰਭਯੰ ਸਤਰ ਸੈਨਾ ਧਾਇੰਤੇ ਗੋਪਾਲ ਕੀਰਤਨ ਹੈ।
ਨਿਰਭਯੰ ਤੇ ਜਮਕ ਹੈ, ਵਿਚਰਤੇ ਨਿਰਭਯੰ ਸਤਰ ਸੈਨਾ।
ਵਿਚਰਤੇ ਨਿਰਭਯੰ ਸਤਰ ਸੈਨਾ ਧਾਇੰਤੇ ਗੋਪਾਲ ਕੀਰਤਨ ਹੈ। ਜਿਤ ਤੇ ਵਿਸ਼ਵ ਸੰਸਾਰ ਹੈ।
ਧਾਇ ਅੰਤੇ ਗੋਪਾਲ ਕੀਰਤਨ ਹੈ। ਧੱਦੇ ਨੂੰ ਕੰਨਾ ਹੈ, ਇਸ ਦਾ ਉਚਾਰਨ ਹੋਵੇਗਾ ਤੇ ਉਹ ਯਈਏ ਦਾ ਉਚਾਰਨ ਫਿਰ ਉਸੇ ਨਿਯਮ ਮੁਤਾਬਕ ਐੜੇ ਸਿਹਾਰੀ ਈੜੀ ਤੇ ਟਿੱਪੀ, ਈੜੀ ਤੇ ਸਿਹਾਰੀ ਐੜੇ ਟਿੱਪੀ। ਧਾਇ ਅੰਤੇ ਗੋਪਾਲ ਕੀਰਤਨ ਹੈ। ਜਿੱਤ ਤੇ, ਜਿੱਤ ਤੇ ਪੋਲਾ ਨਹੀਂ ਬੋਲਣਾ, ਜਿੱਤ ਤੇ ਜਿੱਤ ਲੈਂਦੇ ਨੇ। ਵਿਸ਼ਵ ਸੰਸਾਰ ਹੈ। ਵਿਸ਼ਵ ਅੱਧੇ ਵੱਵੇ ਦੀ ਆਵਾਜ਼ ਆਵੇਗੀ ਇਸ ਸਥਾਨ ਤੇ, ਐੜੇ ਦੀ ਆਵਾਜ਼ ਜਾਂ ਔਂਕੜ ਦੀ ਆਵਾਜ਼ ਨਹੀਂ ਆਉਣੀ। ਵਿਸ਼ਵ ਸੰਸਾਰ ਹੈ, ਅੱਧੇ ਵੱਵੇ ਦੀ ਆਵਾਜ਼ ਹੀ ਇੱਥੇ ਆਵੇਗੀ ਜੀ।
ਜਿਤ ਤੇ ਵਿਸ਼ਵ ਸੰਸਾਰ ਹੈ। ਨਾਨਕ ਵਸਿਅੰ ਕਰੋਤ ਪੰਚ ਤਸਕਰ ਹੈ। ਮ੍ਰਿਗ ਤ੍ਰਿਸ਼ਨਾ ਗੰਧਰਬ ਨਗਰੰ ਦਰੁਮ ਛਾਇਆ ਰਚ ਦੁਰਮਤੇ।
ਆਮ ਤੌਰ ਤੇ ਪਾਠੀ ਸਿੰਘ ਇਹ ਦਰੁਮ ਦੇ ਹੇਠੋਂ ਔਂਕੜ ਨੂੰ ਨਜ਼ਰ ਅੰਦਾਜ਼ ਕਰ ਜਾਂਦੇ ਨੇ ਤੇ ਦਰਮ ਹੀ ਪੜ੍ਹ ਜਾਂਦੇ ਨੇ। ਦਰਮ ਕੋਈ ਅੱਖਰ ਨਹੀਂ, ਦਰੁਮ ਹੈ। ਦਰੁਮ ਦਾ ਭਾਵ ਹੈ ਦਰਖਤ, ਰੁੱਖ। ਦਰੁਮ ਛਾਇਆ ਰਚ ਦੁਰਮਤਿਹ, ਤੱਤੇ ਨੂੰ ਸਿਹਾਰੀ ਹੈ, ਹਾ ਹਾ ਅੱਗੇ ਮੁਕਤਾ ਹੈ।
ਕਤਹਿ ਕੁਟੰਬ ਮੋਹ ਮਿਥਿਆ, ਸਿਮਰੰਤ ਨਾਨਕ RAM RAM ਨਮः। ਨਚ ਵਿਦਿਆ ਨਿਧਾਨ ਨਿਗਮੰ ਨਚ
ਨਾਚ ਨਾਚ ਪੋਲਾ ਬੋਲਣਾ, ਇੱਥੇ ਨੱਚ ਨਹੀਂ ਕਹਿਣਾ। ਨੱਚ ਨੱਚ ਤੋਂ ਭਾਵ ਨਹੀਂ। ਹਾਂਜੀ।
ਨਾਚ ਵਿਦਿਆ ਨਿਧਾਨ ਨਿਗਮੰ ਨਾਚ ਗੁਣਗਿ ਨਾਮ ਕੀਰਤਨ ਹੈ। ਨਾਚ ਰਾਗ ਰਤਨ ਕੰਠੰ ਨਹਿ ਚੰਚਲ ਚਤੁਰ ਚਾਤੁਰ ਹੈ। ਭਾਗ ਉਦਮ ਲਬਧਿਅੰ ਮਾਇਆ, ਨਾਨਕ ਸਾਧ ਸੰਗ ਖਲ ਪੰਡਿਤ ਹੈ। ਕੰਠ ਰਮਨੀय RAM RAM ਮਾਲਾ, ਹਸਤ ਊਚ ਪ੍ਰੇਮ ਧਾਰਣੀ। ਜੀਹ ਭਨਿਜੋ ਉਤਮ ਸਲੋਕ, ਉਧਰਣੰ ਨੈਣ ਨੰਦਨੀ। ਜੀਹ ਭਨਿਜੋ ਉਤਮ ਸਲੋਕ, ਉਧਰਣੰ ਨੈਣ ਨੰਦਨੀ।
ਭਣੇਜੋ ਜਿਵੇਂ ਦੋ ਵਾਰ ਉਚਾਰਨ ਕਰਕੇ ਆਪ ਜੀ ਨੂੰ ਸਰਵਣ ਕਰਾਇਆ ਹੈ, ਭਾਣੇ ਜੋ ਵੱਖਰਾ ਵੱਖਰਾ ਨਹੀਂ ਕਰਨਾ ਤੇ ਬਹੁਤਾ ਪੋਲਾ ਜਿਹਾ ਵੀ ਭਣੇਜੋ ਨਹੀਂ ਬੋਲਣਾ। ਜੀਹ ਭਣੇਜੋ ਉੱਤਮ ਸ਼ਲੋਕ ਉਧਰਣੰ ਨੈਣ ਨੰਦਨੀ। ਹਾਂਜੀ।
ਗੁਰ ਮੰਤਰ ਹੀ ਨਸ ਜੋ ਪ੍ਰਾਣੀ, ਤ੍ਰਿਘੰਤ ਜਨਮ ਭ੍ਰਸ਼ਟਨ ਹੈ। ਕੂਕਰ ਹੈ ਸੂਕਰ ਹੈ ਗਰਤਬ ਹੈ ਕਾਕ ਹੈ, ਸਰਪਨ ਹੈ ਤੁਲ ਖਲ ਹੈ। ਚਰਨਾਰ ਬਿੰਦ ਭਜਨੰ ਹਿਰਦਯੰ ਨਾਮ ਧਾਰਣ ਹੈ। ਕੀਰਤਨੰ ਸਾਧ ਸੰਗੇਣ ਨਾਨਕ ਨਹਿ ਦ੍ਰਿਸ਼ਟੰ ਨਹਿ ਦ੍ਰਿਸ਼ਟੰਤ ਜਮ ਦੂਤਨ ਹੈ।
ਚਰਨਾਰ ਬਿੰਦ ਭਜਨੰ ਹਿਰਦਯੰ ਨਾਮ ਧਾਰਣ ਹੈ। ਹਿਰਦਯੰ ਪੋਲਾ ਬੋਲਣਾ, ਭਾਰਾ ਕਰਕੇ ਹਿਰਦਯੰ ਨਹੀਂ ਬੋਲਣਾ, ਹਿਰਦਯੰ ਨਾਮ ਧਾਰਣ ਹੈ।
ਚਰਨਾਰ ਬਿੰਦ ਭਜਨੰ ਹਿਰਦਯੰ ਨਾਮ ਧਾਰਣ ਹੈ। ਕੀਰਤਨੰ ਸਾਧ ਸੰਗੇਣ ਨਾਨਕ ਨਹਿ ਦ੍ਰਿਸ਼ਟੰਤ ਜਮ ਦੂਤਨ ਹੈ। ਨਾਚ ਦੁਰਲਭੰ ਧਨੰ ਰੂਪੰ, ਨਾਚ ਦੁਰਲਭੰ ਸਵਰਗ ਰਾਜਨ ਹੈ। ਨਾਚ ਦੁਰਲਭੰ ਭੋਜਨੰ ਬਿੰਜਨੰ, ਨਾਚ ਦੁਰਲਭੰ ਸਵਛ ਅੰਬਰ ਹੈ। ਨਾਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵ, ਨਾਚ ਦੁਰਲਭੰ ਬਨਤਾ ਬਿਲਾਸ ਹੈ। ਨਾਚ ਦੁਰਲਭੰ ਵਿਦਿਆ ਪ੍ਰਵੀਣੰ, ਨਾਚ ਦੁਰਲਭੰ ਚਤੁਰ ਚੰਚਲ ਹੈ। ਦੁਰਲਭੰ ਏਕ ਭਗਵਾਨ ਨਾਮ ਹੈ। ਨਾਨਕ ਲਬਧਿਅੰ ਸਾਧ ਸੰਗ ਕਿਰਪਾ ਪ੍ਰਭੰ।